ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, ਨੌਵੀਂ ਜਮਾਤ ਦੀ ਗਣਿਤ ਦੀ ਕਿਤਾਬ ਦਾ ਅਧਿਆਇ ਗਿਆਰ੍ਹਵਾਂ ਸਤਹੀ ਖੇਤਰਫਲ ਅਤੇ ਆਇਤਨ, ਅਭਿਆਸ ਨੰਬਰ ਗਿਆਰਾਂ ਪੁਆਇੰਟ ਚਾਰ ਤੇ ਇਸ ਦੇ ਪਹਿਲੇ ਤਿੰਨ ਸਵਾਲ ਅਸੀਂ ਇਸ ਵੀਡੀਓ ਵਿੱਚ ਕਰਾਂਗੇ। ਤੁਸੀਂ ਵੀਡੀਓ ਨੂੰ ਬੜੇ ਧਿਆਨ ਦੇ ਨਾਲ ਦੇਖੋ, ਸੁਣੋ ਅਤੇ ਸਮਝੋ। ਹੱਲ ਆਪਣੀ ਨੋਟਬੁੱਕ ਵਿੱਚ ਉਤਾਰ ਲਓ ਔਰ ਮਗਰੋਂ ਦੀ ਸਵਾਲਾਂ ਨੂੰ ਬਿਨਾਂ ਦੇਖੇ ਆਪਣੇ ਆਪ ਕਰਨ ਦਾ ਅਭਿਆਸ ਵੀ ਜ਼ਰੂਰ ਕਰੋ। ਆਓ ਸ਼ੁਰੂ ਕਰੀਏ। ਅੱਗੇ ਵਧਣ ਤੋਂ ਪਹਿਲੇ ਪਿਆਰੇ ਵਿਦਿਆਰਥੀਓ, ਤੁਹਾਨੂੰ ਦੱਸਦਾ ਕਿ ਇਸੀ ਚੈਨਲ ਤੇ ਤੁਹਾਡੀ ਨੌਵੀਂ ਜਮਾਤ ਨਾਲ ਜੁੜੀਆਂ ਕੁਝ ਹੋਰ ਪਲੇਲਿਸਟਾਂ ਵੀ ਹੈਗੀਆਂ, ਤੁਸੀਂ ਉਹ ਵੀ ਜ਼ਰੂਰ ਦੇਖੋ। ਚੈਨਲ ਤੇ ਜਾਓ, ਚੈਨਲ ਖੋਲ੍ਹੋ, ਪਲੇਲਿਸਟ ਤੇ ਟੈਪ ਕਰੋ ਤੇ ਤੁਹਾਨੂੰ ਉੱਥੇ ਮਿਲਣਗੀਆਂ ninth English M C B, ninth English literature, ninth grammar, ninth science ਤੇ ਫਿਰ ਨਾਈਨਥ ਮੈਥ ਨੋਟਸ, ਜਿਹਦੇ ਵਿੱਚ ਗਣਿਤ ਦੇ ਸਿਧਾਂਤਾਂ ਨੂੰ ਸਮਝਾਇਆ ਗਿਆ। ਤੇ ਫਿਰ ਹੈਗੀ ਹੈ ਇੱਕ ਗਣਿਤ ਦੇ ਸਿਧਾਂਤ Panjabi Medium 'ਚ, ਇੱਕ ਹੈਗੀ ਮੈਥ ਕਨਸੈਪਟਸ ਤੇ ਇੱਕ ਹੈਗੀ ਮੈਥ ਸ਼ਾਰਟਕਟਸ ਐਂਡ ਟ੍ਰਿਕਸ ਤੇ ਇੱਕ ਹੈਗੀ ninth math P S E B English medium ਵਿੱਚ ਤੇ ਇੱਕ ਹੈਗੀ ਬੱਚਿਓ ਬੜੀ ਕਮਾਲ ਦੀ ਪਲੇਲਿਸਟ ਐਬਰੀਵੇਸ਼ਨਸ, ਜੋ ਕਿ ਗਿਆਨ ਦਾ ਖਜ਼ਾਨਾ ਹੈ। ਸੋ ਅਲੱਗ-ਅਲੱਗ ਵਿਸ਼ਿਆਂ ਦੀਆਂ ਜਿਹੜੀਆਂ ਐਬਰੀਵੇਸ਼ਨਸ, ਉਹਨਾਂ ਨੂੰ ਇਕੱਠੀਆਂ ਕਰਕੇ ਉਹਦੇ ਅਰਥ, ਉਹਨਾਂ ਦਾ ਸਿਸਟਮ ਸਮਝਾਇਆ, ਤੁਸੀਂ ਉਹ ਵੀ ਜ਼ਰੂਰ ਦੇਖੋ। ਸੋ ਦੇਖੀਏ ਬੱਚੇ, ਪਹਿਲਾ ਸਵਾਲ ਇਹ ਕਿ ਉਸ ਗੋਲੇ ਦਾ ਆਇਤਨ ਪਤਾ ਕਰੋ ਜਿਸ ਦਾ ਅਰਧ ਵਿਆਸ ਹੇਠ ਲਿਖੇ ਅਨੁਸਾਰ ਹੈ। ਸੋ ਪਹਿਲਾ ਭਾਗ ਅਰਧ ਵਿਆਸ ਸੱਤ ਸੈਂਟੀਮੀਟਰ, ਦੂਜਾ ਭਾਗ ਜ਼ੀਰੋ ਪੁਆਇੰਟ ਛੇ ਤਿੰਨ ਮੀਟਰ। ਸੋ ਬੱਚੇ, ਬੜਾ ਹੀ ਮੁੱਢਲਾ ਸਵਾਲ ਹੈਗਾ, ਸਿੱਧਾ ਸੂਤਰ ਲਿਖਣਾ ਹੈ ਤੇ ਰਾਸ਼ੀਆਂ ਦਾ ਮੁੱਲ ਪਾਉਣਾ ਹੈ ਤੇ ਗੁਣਾ ਭਾਗ ਕਰਕੇ ਜਿਹੜਾ ਹੈ ਉਹ ਅਰਥ ਸਾਡਾ ਜਿਹੜਾ ਇਹ ਜਵਾਬ ਹੈਗਾ ਉਹ ਆ ਜਾਏਗਾ। ਸੋ ਪਹਿਲਾ ਭਾਗ ਦਿੱਤਾ ਹੈ ਗੋਲੇ ਦਾ ਅਰਧ ਵਿਆਸ ਆਰ ਬਰਾਬਰ ਸੱਤ ਸੈਂਟੀਮੀਟਰ ਤੇ ਗੋਲੇ ਦਾ ਆਇਤਨ ਹੁੰਦਾ ਹੈ ਚਾਰ ਬਟਾ ਤਿੰਨ ਪਾਈ ਆਰ ਘਣ। ਸੋ ਇਹ ਸੂਤਰ ਸਾਨੂੰ ਚੇਤਾ ਹੋਣਾ ਚਾਹੀਦਾ। ਹੁਣ ਅਸੀਂ ਚਾਰ ਬਟਾ ਤਿੰਨ ਤੇ ਲਿਖਣਾ ਹੀ ਹੈ ਤੇ ਪਾਈ ਦੀ ਜਗ੍ਹਾ ਬਾਈ ਬਟਾ ਸੱਤ ਤੇ ਆਰ ਹੈਗਾ ਸੱਤ ਤੇ ਇਹਨੂੰ ਸੱਤ ਤਿੰਨ ਵਾਰ ਗੁਣਾ ਕਰਨਾ ਹੈ। ਸੋ ਇੱਕ ਵਾਰ ਸੱਤ ਤੇ ਇੱਕ ਵਾਰ ਸੱਤ ਕੱਟ ਜਾਏਗਾ ਤੇ ਸੱਤੂ ਸੱਤ ਉਣੰਜਾ ਆਇਆ ਹੋ ਗਿਆ ਤੇ ਬਾਈ ਗੁਣਾ ਚਾਰ ਅਠਾਸੀ ਹੋ ਗਿਆ ਤੇ ਥੱਲੇ ਤਿੰਨ ਆ ਜਾਏਗਾ, ਅਠਾਸੀ ਗੁਣਾ ਉਣੰਜਾ ਬਟਾ ਤਿੰਨ। ਜੇ ਦੋਨਾਂ ਨੂੰ ਗੁਣਾ ਕੀਤਾ ਤਰਤਾਲੀ ਸੌ ਬਾਰਾਂ ਬਟਾ ਤਿੰਨ ਤੇ ਜਿਹੜੇ ਨੂੰ ਭਾਗ ਕੀਤਾ ਤਿੰਨ ਦੇ ਨਾਲ ਤੇ ਬਣ ਗਿਆ ਬੱਚੋ ਚੌਦਾਂ ਸੌ ਸੈਂਤੀ ਸਹੀ ਇੱਕ ਬਟਾ ਤਿੰਨ ਸੈਂਟੀਮੀਟਰ ਘਣ ਗੋਲੇ ਦਾ ਆਇਤਨ ਆ ਗਿਆ। ਹੁਣ ਦੇਖਦੇ ਹਾਂ ਦੂਜਾ ਭਾਗ। ਦੂਜਾ ਭਾਗ ਮੀਟਰ ਵਿੱਚ ਹੈਗਾ, ਗੋਲੇ ਦਾ ਅਰਧ ਵਿਆਸ ਆਰ ਜ਼ੀਰੋ ਪੁਆਇੰਟ ਛੇ ਤਿੰਨ ਮੀਟਰ ਹੈਗਾ। ਫਿਰ ਗੋਲੇ ਦਾ ਆਇਤਨ ਹੋਈ ਚਾਰ ਬਟਾ ਤਿੰਨ ਪਾਈ ਆਰ ਘਣ, ਚਾਰ ਬਟਾ ਤਿੰਨ ਗੁਣਾ ਬਾਈ ਬਟਾ ਸੱਤ ਗੁਣਾ ਜ਼ੀਰੋ ਪੁਆਇੰਟ ਛੇ ਤਿੰਨ, ਜ਼ੀਰੋ ਪੁਆਇੰਟ ਛੇ ਤਿੰਨ, ਜ਼ੀਰੋ ਪੁਆਇੰਟ ਛੇ ਤਿੰਨ। ਸੋ ਇਹ ਵੀ ਤਿੰਨ ਨਾਲ, ਇਹ ਤਿੰਨ ਨਾਲ ਵੀ ਕੱਟਦਾ, ਸੱਤ ਨਾਲ ਵੀ ਕੱਟਦਾ। ਸੋ ਪਹਿਲਾਂ ਤਿੰਨ ਨਾਲ ਕੱਟਿਆ ਤੇ ਆ ਗਿਆ ਇੱਕੀ ਤੀਆ ਤਰੇਹਠ, ਤਿੰਨ ਦੂਣੀ ਛੇ, ਤਿੰਨ ਇੱਕ ਤਿੰਨ, ਜ਼ੀਰੋ ਪੁਆਇੰਟ ਦੋ ਇੱਕ। ਤੇ ਸੱਤ ਨਾਲ ਭਾਗ ਕੀਤਾ ਸੱਤ ਨੀਮ ਤਰੇਹਠ, ਜ਼ੀਰੋ, ਜ਼ੀਰੋ ਪੁਆਇੰਟ ਜ਼ੀਰੋ ਨੌ ਆਏਗਾ ਕਿਉਂਕਿ ਜ਼ੀਰੋ ਪੁਆਇੰਟ ਸਿਕਸ ਥ੍ਰੀ ਹੈ ਨਾ, ਤੇ ਇੱਕ ਤੇ ਦੋ ਤੋਂ ਬਾਅਦ ਦਸ਼ਮਲਵ ਹੈਗਾ ਤੇ ਇੱਕ ਤੋਂ ਬਾਅਦ ਦੋ ਤੋਂ ਦਸ਼ਮਲਵ ਲੱਗਿਆ ਜ਼ੀਰੋ ਪੁਆਇੰਟ ਜ਼ੀਰੋ ਨੌ। ਇਹ, ਇਹ ਕੱਟਣ ਲੱਗੇ ਬੱਚੇ, ਲਿਖਣ ਲੱਗੇ ਗਲਤੀ ਬੰਦੇ ਕਰਦੇ ਨੇ, ਇਹਨੂੰ ਜ਼ੀਰੋ ਪੁਆਇੰਟ ਨੌ ਲਿਖ ਦਿੰਦੇ ਨੇ।
ਸੋ ਫਿਰ ਗੜਬੜ ਹੋ ਜਾਏਗੀ, ਸਾਰਾ ਸਵਾਲ ਜਵਾਬ ਗਲਤ ਹੋ ਜਾਏਗਾ। ਸੋ ਜ਼ੀਰੋ ਪੁਆਇੰਟ ਜ਼ੀਰੋ ਨੌ ਹੈਗਾ। ਇਹ ਭਾਗ ਜਦੋਂ ਦਸ਼ਮਲਵ ਹੋਏ ਤੇ ਭਾਗ ਕਰਨ ਲੱਗੇ ਗਲਤੀ ਆਪਣਾ ਕਾਹਲੀ ਨਹੀਂ ਕਰਨੀ, ਠੀਕ ਹੈ। ਤੇ ਇੱਕ ਜ਼ੀਰੋ ਪੁਆਇੰਟ ਛੇ ਤਿੰਨ ਉੱਦਾਂ ਦਾ ਉੱਦਾਂ ਰਹਿ ਜਾਏਗਾ। ਹੁਣ ਜਿਹੜੇ ਸਾਰਿਆਂ ਨੂੰ ਗੁਣਾ ਕੀਤਾ ਤੇ ਸਾਡੇ ਕੋਲ ਆ ਗਿਆ ਇੱਕ ਪੁਆਇੰਟ ਜ਼ੀਰੋ ਚਾਰ ਸੱਤ ਅੱਠ ਇੱਕ ਛੇ। ਤੇ ਬੱਚਿਓ, ਸਾਨੂੰ ਇੰਨੇ ਦਸ਼ਮਲਵ ਦੇ ਥਾਂ ਲਿਖਣ ਦੀ ਲੋੜ ਨਹੀਂ ਹੈਗੀ, ਇੱਕ ਜਾਂ ਦੋ ਤੱਕ ਬਹੁਤ ਹੁੰਦਾ ਹੈ। ਸੋ ਇੱਥੇ ਕਿਉਂਕਿ ਇਹ ਦੇਖੋ, ਇੱਥੇ ਚਾਰ ਤੋਂ ਬਾਅਦ ਸੱਤ ਹੈਗਾ, ਜੋ ਕਿ ਚਾਰ ਤੋਂ ਉੱਪਰ ਹੈਗਾ, ਵੱਡਾ ਹੈ, ਪੰਜ ਤੋਂ ਹੋਵੇ ਤੇ ਅਸੀਂ ਉਹਨੂੰ ਨਿਕਟੀਕਰਨ ਕਰ ਦਿੰਦੇ ਤੇ ਚਾਰ ਨੂੰ ਅਸੀਂ ਪੰਜ ਲਿਖ ਦਾਂਗੇ। ਇੱਕ ਪੁਆਇੰਟ ਜ਼ੀਰੋ ਪੰਜ ਦੇ ਬ੍ਰੈਕਟ 'ਚ ਲਿਖ ਦਾਂਗੇ ਲਗਭਗ। ਇਹ ਪੂਰਾ ਜਵਾਬ ਹੈ ਤੇ ਲਗਭਗ ਹੋ ਜਾਏਗਾ, ਠੀਕ ਹੈ। ਸੋ ਇਹ ਸਾਡਾ ਜਵਾਬ ਆ ਗਿਆ। ਇਸ ਤਰ੍ਹਾਂ ਗੋਲੇ ਦਾ ਆਇਤਨ ਇੱਕ ਪੁਆਇੰਟ ਜ਼ੀਰੋ ਪੰਜ ਮੀਟਰ ਘਣ, ਬ੍ਰੈਕਟ 'ਚ ਲਿਖਣਾ ਨਾਲ ਲਗਭਗ। ਹੁਣ ਦੂਜਾ ਸਵਾਲ ਦੇਖੀਏ। ਉਸ ਠੋਸ ਗੋਲਾਕਾਰ ਗੇਂਦ ਦੁਆਰਾ ਹਟਾਏ ਗਏ ਵਿਸਥਾਪਿਤ, ਮਤਲਬ ਹਟਾਏ ਗਏ ਦਾ ਮਤਲਬ ਵਿਸਥਾਪਿਤ ਪਾਣੀ ਦਾ ਆਇਤਨ ਪਤਾ ਕਰੋ ਜਿਸ ਦਾ ਵਿਆਸ ਹੇਠ ਲਿਖੇ ਅਨੁਸਾਰ ਹੈ। ਇਹ ਸਵਾਲ ਵੀ ਬੱਚੋ ਪਹਿਲੇ ਸਵਾਲ ਵਰਗਾ ਹੈ, ਫਰਕ ਸਿਰਫ ਇੰਨਾ ਹੈ, ਪਹਿਲੇ ਸਵਾਲ ਵਿੱਚ ਅਰਧ ਵਿਆਸ ਦਿੱਤਾ ਸੀਗਾ, ਇਸ ਸਵਾਲ ਦੇ ਵਿੱਚ ਵਿਆਸ ਦਿੱਤਾ ਹੈ। ਸੋ ਅਸੀਂ ਅਰਧ ਵਿਆਸ ਦੇ ਨਾਲ ਜਿਹੜਾ ਸੂਤਰ ਇਹ ਦਿੱਤਾ ਹੁੰਦਾ, ਸੋ ਵਿਆਸ ਨੂੰ ਅੱਧਾ ਕਰਕੇ ਅਸੀਂ ਪਹਿਲੇ ਅਰਧ ਵਿਆਸ ਪਤਾ ਕਰਾਂਗੇ। ਸੋ ਦਿੱਤਾ ਹੈ ਗੋਲਾਕਾਰ ਗੇਂਦ ਦਾ ਵਿਆਸ ਡੀ ਡਾਇਮੀਟਰ ਅਠਾਈ ਸੈਂਟੀਮੀਟਰ, ਸੋ ਗੇਂਦ ਦਾ ਅਰਧ ਵਿਆਸ ਆਰ ਅਠਾਈ ਬਟਾ ਦੋ ਚੌਦਾਂ ਸੈਂਟੀਮੀਟਰ। ਫਿਰ ਉਸ ਤੋਂ ਬਾਅਦ ਅਗਲਾ ਉੱਦਾਂ ਹੀ ਹੈ, ਚਾਰ ਬਟਾ ਤਿੰਨ ਪਾਈ ਆਰ ਘਣ, ਚਾਰ ਬਟਾ ਤਿੰਨ ਗੁਣਾ ਬਾਈ ਬਟਾ ਸੱਤ ਗੁਣਾ ਚੌਦਾਂ ਗੁਣਾ ਚੌਦਾਂ ਗੁਣਾ ਚੌਦਾਂ। ਸੋ ਚਾਰ ਗੁਣਾ ਬਿਆਸੀ, ਇਹ ਚਾਰ ਗੁਣਾ ਬਾਈ, ਤੇ ਬੱਚਿਓ ਇਹ ਤੁਹਾਡਾ ਇਹ ਕੀ ਕਹਿੰਦੇ ਇਹਨੂੰ, ਇੱਕ ਮਿੰਟ, ਇਹ ਪਹਿਲੇ ਸੱਤ ਨੂੰ ਕੱਟਦੇ ਹਾਂ, ਸੱਤ ਦੂਣੀ ਚੌਦਾਂ, ਇਹ ਦੋ ਨਾਲ ਕੱਟਿਆ ਦੋ ਆ ਗਿਆ, ਦੋ ਦੂਣੀ ਚਾਰ, ਦੋ ਦੂਣੀ ਚੁਤਾਲੀ ਹੋ ਗਿਆ। ਚੁਤਾਲੀ ਗੁਣਾ ਚਾਰ ਕਿੰਨਾ? ਚਾਰ ਚੌਕ ਸੋਲਾਂ, ਚਾਰ ਚੌਕ ਸੋਲਾਂ ਇੱਕ ਸਤਾਰਾਂ, ਇਹ ਇੱਕ ਸੌ ਛਿਹੱਤਰ ਆ ਗਿਆ। ਤੇ ਚੌਦਾਂ ਗੁਣਾ ਚੌਦਾਂ ਅਸੀਂ ਜਾਣਦੇ ਹਾਂ ਚੌਦਾਂ ਦਾ ਵਰਗ ਇੱਕ ਸੌ ਛਿਆਨਵੇਂ ਹੁੰਦਾ ਜ਼ਬਾਨੀ, ਸੋ ਇਹਨਾਂ ਤੇ ਸਾਨੂੰ ਬੱਚੋ ਪਤਾ ਹੋਣਾ ਚਾਹੀਦਾ। ਸੋ ਇੱਕ ਸੌ ਛਿਹੱਤਰ ਹੈ, ਸੱਤ ਦੂਣੀ ਚੌਦਾਂ ਜਿਹੜੇ ਕੱਟਿਆ ਤੇ ਦੋ ਗੁਣਾ ਬਾਈ ਚੁਤਾਲੀ ਹੋ ਗਿਆ, ਚੁਤਾਲੀ ਗੁਣਾ ਚਾਰ ਇੱਕ ਸੌ ਛਿਹੱਤਰ ਹੋ ਗਿਆ ਤੇ ਚੌਦਾਂ ਗੁਣਾ ਚੌਦਾਂ ਇੱਕ ਸੌ ਛਿਆਨਵੇਂ ਹੋ ਗਿਆ, ਬਟਾ ਤਿੰਨ ਜਿਹੜੇ ਕੀਤਾ ਤੇ ਆ ਗਿਆ ਗਿਆਰਾਂ ਹਜ਼ਾਰ ਚਾਰ ਸੌ ਅਠਾਨਵੇਂ ਸਹੀ ਦੋ ਬਟਾ ਤਿੰਨ। ਹੁਣ ਵਿਸਥਾਪਿਤ ਪਾਣੀ ਦਾ ਆਇਤਨ ਜਿਹੜਾ ਹੈ ਉਹ ਗੇਂਦ ਦੇ ਆਇਤਨ ਦੇ ਬਰਾਬਰ ਹੀ ਹੋਏਗਾ। ਜਿੰਨਾ ਗੇਂਦ ਦਾ ਆਇਤਨ ਹੋਏਗਾ, ਜਿੰਨੀ ਉਹ 'ਚ ਖਾਲੀ ਥਾਂ ਹੈ ਉਨਾ ਹੀ ਉਹ 'ਚ ਪਾਣੀ ਆ ਸਕਦਾ, ਠੀਕ ਹੈ। ਸੋ ਇਹ ਬਰਾਬਰ ਆ ਜਾਏ ਗਿਆਰਾਂ ਹਜ਼ਾਰ ਚਾਰ ਸੌ ਅਠਾਨਵੇਂ ਦੋ ਬਟਾ ਤਿੰਨ ਸੈਂਟੀਮੀਟਰ ਘਣ। ਹੁਣ ਦੇਖੀਏ ਭਾਗ ਦੂਜਾ। ਹੁਣ ਹੈਗਾ ਬੱਚੋ ਡਾਇਮੀਟਰ ਵਿਆਸ ਜ਼ੀਰੋ ਪੁਆਇੰਟ ਦੋ ਇੱਕ ਮੀਟਰ ਹੈਗਾ, ਫਿਰ ਜ਼ੀਰੋ ਪੁਆਇੰਟ ਦੋ ਇੱਕ ਨੂੰ ਦੋ ਨਾਲ ਭਾਗ ਕੀਤਾ ਤੇ ਜ਼ੀਰੋ ਪੁਆਇੰਟ ਇੱਕ ਜ਼ੀਰੋ ਪੰਜ ਮੀਟਰ ਆ ਗਿਆ, ਇਹ ਤੁਹਾਡਾ ਆ ਗਿਆ ਅਰਧ ਵਿਆਸ। ਫਿਰ ਉਹੀ ਅਸੀਂ ਸੂਤਰ ਵਰਤਾਂਗੇ, ਚਾਰ ਬਟਾ ਤਿੰਨ ਪਾਈ ਆਰ ਘਣ ਬਰਾਬਰ ਚਾਰ ਬਟਾ ਤਿੰਨ ਗੁਣਾ ਬਾਈ ਬਟਾ ਸੱਤ, ਤੇ ਇਹ ਇਹਨਾਂ ਨੂੰ ਤਿੰਨ ਵਾਰ ਲਿਖ ਲੈਣਾ ਹੁਣ ਇਹ ਜ਼ੀਰੋ ਪੁਆਇੰਟ ਇੱਕ ਜ਼ੀਰੋ ਪੰਜ ਨੂੰ, ਠੀਕ ਹੈ ਬੱਚਿਓ। ਹੁਣ ਇਹ ਫਿਰ ਤਿੰਨ ਨਾਲ ਭਾਗ ਹੁੰਦਾ, ਇਹ ਦੇਖੋ ਇੱਕ ਤਿੰਨ ਨਾਲ ਜਿਹੜੇ ਭਾਗ ਕਰਾਂਗੇ ਤੇ ਤਿੰਨ ਤੀਏ ਨੌ ਤੇ ਤਿੰਨ ਪੰਜੇ ਪੰਦਰਾਂ। ਇਹ ਦੇਖੋ ਬੱਚਿਓ, ਫਿਰ ਇੱਥੇ ਧਿਆਨ ਰੱਖਣਾ, ਦਸ਼ਮਲਵ ਦੇ ਵੱਲੇ ਧਿਆਨ ਰੱਖਣਾ ਹੈ। ਜ਼ੀਰੋ ਪੁਆਇੰਟ ਇੱਕ ਜ਼ੀਰੋ ਪੰਜ ਨੂੰ ਜਿਹੜੇ ਤਿੰਨ ਨਾਲ ਭਾਗ ਕਰਾਂਗੇ ਤੇ ਬਣ ਜਾਏਗਾ ਜ਼ੀਰੋ ਪੁਆਇੰਟ ਜ਼ੀਰੋ ਤਿੰਨ ਪੰਜ।
ਤੇ ਜਿਹੜੇ ਸੱਤ ਨਾਲ ਇਹਨੂੰ ਭਾਗ ਕਰਾਂਗੇ, ਸੱਤ ਏਕਮ ਸੱਤ, ਸੱਤ ਪੰਜ ਪੈਂਤੀ, ਜ਼ੀਰੋ ਇੱਕ ਪੰਜ, ਜ਼ੀਰੋ ਪੁਆਇੰਟ ਜ਼ੀਰੋ, ਕਿਉਂਕਿ ਇੱਕ ਤੇ ਬੱਚਿਓ ਸੱਤ ਨਾਲ ਭਾਗ ਹੁੰਦਾ ਨਹੀਂ, ਫਿਰ ਜ਼ੀਰੋ ਥੱਲੇ ਲੈਣਾ ਪਏਗਾ ਤੇ ਇੱਥੇ ਮਤਲਬ ਜ਼ੀਰੋ ਸਪਸ਼ਟ ਆ ਜਾਏਗਾ, ਠੀਕ ਹੈ ਨਾ। ਇੱਥੇ ਵੀ ਇੱਕ ਤਿੰਨ ਨਾਲ ਭਾਗ ਨਹੀਂ ਹੁੰਦਾ, ਥੱਲੇ ਸਾਨੂੰ ਜ਼ੀਰੋ ਲੈਣਾ ਪਏਗਾ ਤੇ ਤਾਂ ਜ਼ੀਰੋ ਆਏਗਾ। ਸੋ ਮੈਂ ਫਿਰ ਤੁਹਾਨੂੰ ਸਾਵਧਾਨ ਕਰ ਰਿਹਾ ਕਿ ਦਸ਼ਮਲਵ ਨੂੰ ਜਦੋਂ ਦਸ਼ਮਲਵ ਨਹੀਂ ਹੁੰਦੇ ਫਿਰ ਤੇ ਅਸੀਂ ਜ਼ਬਾਨੀ ਭਾਗ ਕਰ ਲੈਂਦੇ ਹਾਂ, ਪਰ ਜੇ ਸਾਡਾ ਅਭਿਆਸ ਪੱਕਾ ਨਹੀਂ ਹੈਗਾ ਤੇ ਦਸ਼ਮਲਵ ਨੂੰ ਜ਼ਬਾਨੀ ਜਿਹੜੇ ਅਸੀਂ ਭਾਗ ਕਰਾਂਗੇ ਤਿੰਨ ਨਾਲ ਸੱਤ ਨਾਲ, ਤੇ ਇਹ ਦਸ਼ਮਲਵ ਦਾ ਥਾਂ ਲਾਉਣ ਨੂੰ ਗਲਤੀ ਹੋ ਸਕਦੀ ਹੈ। ਇਸ ਕਰਕੇ ਇਹਦੇ ਬਾਰੇ ਸੁਚੇਤ ਰਹਿਓ। ਤੇ ਇੱਕ ਜ਼ੀਰੋ ਪੁਆਇੰਟ ਇੱਕ ਜ਼ੀਰੋ ਪੰਜ ਇੱਦਾਂ ਹੀ ਆ ਜਾਏਗਾ। ਇਹ ਜਿਹੜੇ ਸਾਰਾ ਗੁਣਾ ਕੀਤਾ ਬੱਚਿਓ ਤੇ ਸਾਡੇ ਕੋਲ ਆ ਗਿਆ ਜ਼ੀਰੋ ਪੁਆਇੰਟ ਜ਼ੀਰੋ ਜ਼ੀਰੋ ਚਾਰ ਅੱਠ ਪੰਜ ਇੱਕ। ਤੇ ਹੁਣ ਵਿਸਥਾਪਿਤ ਪਾਣੀ ਦਾ ਆਇਤਨ ਬਰਾਬਰ ਗੇਂਦ ਦਾ ਆਇਤਨ ਬਰਾਬਰ ਜ਼ੀਰੋ ਪੁਆਇੰਟ ਜ਼ੀਰੋ ਜ਼ੀਰੋ ਚਾਰ ਅੱਠ ਪੰਜ ਇੱਕ ਮੀਟਰ ਘਣ, ਇਹ ਸਾਡਾ ਆ ਗਿਆ ਜਵਾਬ। ਹੁਣ ਦੇਖਦੇ ਹਾਂ ਬੱਚਿਓ ਤੀਜਾ ਸਵਾਲ, ਧਾਤੂ ਦੀ ਇੱਕ ਗੇਂਦ ਦਾ ਵਿਆਸ। ਇਹ ਬੜਾ ਵਧੀਆ ਸਵਾਲ ਹੈ, ਇਹ 'ਚ ਥੋੜ੍ਹਾ ਜਿਹਾ ਵਿਗਿਆਨ ਦਾ ਅੰਸ਼ ਵੀ ਹੈਗਾ। ਸੋ ਵਿਗਿਆਨ ਦੀ ਇਹ ਗੱਲ ਅਸੀਂ ਅੱਠਵੀਂ ਜਮਾਤ ਵਿੱਚ ਪੜ੍ਹ ਚੁੱਕੇ ਹਾਂ, ਠੀਕ ਹੈ। ਧਾਤੂ ਦੀ ਇੱਕ ਗੇਂਦ ਹੈ, ਧਾਤੂ ਦੀ ਬਣੀ ਹੋਈ ਗੇਂਦ ਹੈ, ਮਤਲਬ ਕਿ ਕੋਈ ਪਿੱਤਲ ਹੋ ਸਕਦਾ ਹੈ, ਜਿਸਤ ਹੋ ਸਕਦਾ ਹੈ, ਲੋਹਾ ਹੋ ਸਕਦਾ ਹੈ, ਹੈ ਨਾ, ਕੁਛ ਵੀ ਕੁਛ ਵੀ ਹੋ ਸਕਦਾ ਹੈ, ਜਾਂ ਚਾਂਦੀ ਹੋ ਸਕਦੀ ਹੈ, ਸੋਨਾ ਹੋ ਸਕਦਾ ਹੈ। ਧਾਤੂ ਦੀ ਗੇਂਦ ਦਾ ਵਿਆਸ ਚਾਰ ਪੁਆਇੰਟ ਦੋ ਸੈਂਟੀਮੀਟਰ ਹੈ। ਜੇਕਰ ਇਸ ਧਾਤੂ ਦੀ ਘਣਤਾ, ਘਣਤਾ ਜਿਹਨੂੰ ਅਸੀਂ ਅੰਗਰੇਜ਼ੀ ਕਹਿੰਦੇ ਡੈਂਸਿਟੀ, ਤੇ ਪ੍ਰਤੀ ਗ੍ਰਾਮ ਕਿੰਨੀ ਭਾਰੀ ਹੈ, ਹਨਾ, ਨਹੀਂ ਇਹ ਪ੍ਰਤੀ ਮੀਟਰ ਘਣ ਜਾਂ ਪ੍ਰਤੀ ਗ੍ਰਾਮ, ਇਹ ਪ੍ਰਤੀ ਸੈਂਟੀਮੀਟਰ ਘਣ ਕਿੰਨੀ ਭਾਰੀ ਹੈ। ਸੋ ਅੱਠ ਪੁਆਇੰਟ ਨੌ ਗ੍ਰਾਮ ਪ੍ਰਤੀ ਸੈਂਟੀਮੀਟਰ ਘਣ ਹੈ। ਦੇਖੋ ਵੀ ਇਹਦਾ ਮਤਲਬ ਕਿ ਇੱਕ ਸੈਂਟੀਮੀਟਰ ਘਣ ਜਿਹੜਾ ਹੈ ਉਹ ਅੱਠ ਪੁਆਇੰਟ ਨੌ ਗ੍ਰਾਮ ਹੁੰਦਾ ਹੈ, ਇਹ ਇਹਦੀ ਘਣਤਾ ਹੈਗੀ ਹੈ, ਠੀਕ ਹੈ। ਤਾਂ ਇਸ ਗੇਂਦ ਦਾ ਪੁੰਜ ਪਤਾ ਕਰੋ, ਪੁੰਜ ਉਹਦਾ ਭਾਰ ਕਿੰਨਾ ਹੋਏਗਾ। ਬੜਾ ਵਧੀਆ ਸਵਾਲ ਹੈ ਬੱਚਿਓ। ਸੋ ਇਹ ਦੇਖੋ ਜਿਹੜੇ ਜਿਹੜੇ ਕਰਾਂਗੇ ਤੁਹਾਨੂੰ ਪਤਾ ਲੱਗ ਜਾਏਗਾ। ਧਾਤੂ ਦੀ ਇਹ ਇਹ ਸਵਾਲ ਦਾ ਚੰਗੀ ਤਰ੍ਹਾਂ ਅਭਿਆਸ ਕਰ ਲੈਣਾ। ਧਾਤੂ ਦੀ ਗੇਂਦ ਦਾ ਵਿਆਸ ਡੀ ਡਾਇਮੀਟਰ ਬਰਾਬਰ ਚਾਰ ਪੁਆਇੰਟ ਦੋ ਸੈਂਟੀਮੀਟਰ। ਸੋ ਗੇਂਦ ਦਾ ਅਰਧ ਵਿਆਸ ਆਰ ਚਾਰ ਪੁਆਇੰਟ ਦੋ ਬਟਾ ਦੋ ਬਰਾਬਰ ਦੋ ਪੁਆਇੰਟ ਇੱਕ ਸੈਂਟੀਮੀਟਰ, ਠੀਕ ਹੈ। ਹੁਣ ਗੇਂਦ ਦਾ ਆਇਤਨ ਜਿੱਦਾਂ ਆਮ ਪਹਿਲੇ ਕੱਢਿਆ, ਪਹਿਲੇ ਦੂਜੇ ਸਵਾਲ ਦੇ ਕੱਢਣਾ, ਚਾਰ ਬਟਾ ਤਿੰਨ ਪਾਈ ਆਰ ਘਣ ਬਰਾਬਰ ਚਾਰ ਬਟਾ ਤਿੰਨ ਗੁਣਾ ਬਾਈ ਬਟਾ ਸੱਤ ਗੁਣਾ ਦੋ ਪੁਆਇੰਟ ਇੱਕ ਗੁਣਾ ਦੋ ਪੁਆਇੰਟ ਇੱਕ ਗੁਣਾ ਦੋ ਪੁਆਇੰਟ ਇੱਕ। ਹੁਣ ਇੱਕੀ ਤਿੰਨ ਨਾਲ ਵੀ ਭਾਗ ਹੁੰਦਾ, ਸੱਤ ਨਾਲ ਵੀ ਭਾਗ ਹੁੰਦਾ। ਸੋ ਤਿੰਨ ਸੱਤੇ ਇੱਕੀ, ਜ਼ੀਰੋ ਪੁਆਇੰਟ ਸੱਤ ਆ ਜਾਏਗਾ ਤੇ ਸੱਤ ਤੀਆ ਇੱਕੀ, ਜ਼ੀਰੋ ਪੁਆਇੰਟ ਤਿੰਨ ਆ ਜਾਏਗਾ ਤੇ ਇੱਕ ਦੋ ਪੁਆਇੰਟ ਇੱਕ ਇਕੱਲਾ ਰਹਿ ਜਾਏਗਾ। ਜਿਹੜੇ ਸਾਰਿਆਂ ਨੂੰ ਗੁਣਾ ਕੀਤਾ ਜਾਏਗਾ ਅਠੱਤੀ ਪੁਆਇੰਟ ਅੱਠ ਜ਼ੀਰੋ ਅੱਠ ਸੈਂਟੀਮੀਟਰ ਘਣ ਆ ਗਿਆ। ਹੁਣ ਬੱਚਿਓ ਜਿਹੜੀ ਕੰਮ ਦੀ ਗੱਲ ਹੈ ਉਹ ਇਹ ਯਾਦ ਰੱਖਣੀ ਹੈ, ਸੂਤਰ ਨੂੰ ਯਾਦ ਰੱਖ ਲਓ ਕਿ ਪੁੰਜ ਬਰਾਬਰ ਘਣਤਾ ਗੁਣਾ ਆਇਤਨ। ਇਹਨੂੰ ਅੰਗਰੇਜ਼ੀ 'ਚ ਕਹਿੰਦੇ ਆ mass is equal to density into volume. ਪੁੰਜ ਦੀ ਥਾਂ ਮਾਸ, ਘਣਤਾ ਦੀ ਥਾਂ ਡੈਂਸਿਟੀ, ਆਇਤਨ ਦੀ ਥਾਂ volume. Mass is equal to density into volume ਜਾਂ ਪੁੰਜ is equal to ਘਣਤਾ ਗੁਣਾ ਆਇਤਨ। ਇਹ ਚੰਗੀ ਤਰ੍ਹਾਂ ਇਹਨੂੰ ਕੰਠ ਕਰ ਲਓ। ਹੁਣ ਬੱਚਿਓ ਘਣਤਾ ਕਿੰਨੀ ਦਿੱਤੀ ਹੈ? ਅੱਠ ਪੁਆਇੰਟ ਨੌ।
ਗ੍ਰਾਮ ਪ੍ਰਤੀ ਸੈਂਟੀਮੀਟਰ ਘਣ। ਤੇ ਗੁਣਾ ਆਇਤਨ ਕਿੰਨਾ ਆਇਆ ਸਾਡਾ, ਅਸੀਂ ਲੱਭਿਆ ਅਠੱਤੀ ਪੁਆਇੰਟ ਅੱਠ ਜ਼ੀਰੋ ਅੱਠ। ਹੁਣ ਇਹ ਸੈਂਟੀਮੀਟਰ ਘਣ ਬੱਚਿਓ ਕਿੱਥੇ ਹੈਗਾ? ਹਰ ਦੇ ਵਿੱਚ ਹੈਗਾ, ਬਟਾ ਹੈ ਨਾ, ਹਰ ਹਰ ਵਿੱਚ ਹੈਗਾ। ਤੇ ਇਹ ਸੈਂਟੀਮੀਟਰ ਘਣ ਕਿੱਥੇ ਹੈਗਾ? ਇਹ ਅੰਸ਼ ਵਿੱਚ ਹੈਗਾ। ਸੋ ਇਹ ਵਾਲਾ ਸੈਂਟੀਮੀਟਰ ਘਣ ਤੇ ਇਹ ਵਾਲਾ ਸੈਂਟੀਮੀਟਰ ਘਣ ਘਟ ਜਾਏਗਾ। ਸੋ ਸਾਡੇ ਕੋਲ ਇਕੱਲੀ ਇਕਾਈ ਕਿਹੜੀ ਰਹਿ ਜਾਏਗੀ? ਗ੍ਰਾਮ ਦੀ ਰਹਿ ਜਾਏਗੀ। ਸੋ ਸਾਡਾ ਜਵਾਬ ਗ੍ਰਾਮ ਚ ਆਏਗਾ। ਸੋ ਜਿਹੜੇ ਅੱਠ ਪੁਆਇੰਟ ਨੌ ਨੂੰ ਅਠੱਤੀ ਪੁਆਇੰਟ ਅੱਠ ਜ਼ੀਰੋ ਅੱਠ ਨਾਲ ਗੁਣਾ ਕਰਾਂਗੇ ਤੇ ਤਿੰਨ ਸੌ ਪੰਤਾਲੀ ਪੁਆਇੰਟ ਤਿੰਨ ਨੌ ਇੱਕ ਦੋ ਗ੍ਰਾਮ ਆ ਜਾਏਗਾ। ਤੇ ਆਖਰੀ ਦੇ ਅਖੀਰਲੇ ਦੋ ਅਸੀਂ ਦਸ਼ਮਲਵ ਦੇ ਥਾਂ ਛੱਡ ਸਕਦੇ ਹਾਂ। ਤੇ ਇੱਥੇ ਕਿਉਂਕਿ ਨੌ ਤੋਂ ਬਾਅਦ ਇੱਕ ਹੈਗਾ, ਸੋ ਅਸੀਂ ਇਹਨੂੰ ਨੌ ਨੂੰ ਉਨਤਾਲੀ ਨੂੰ ਚਾਲੀ ਨਹੀਂ ਕਰ ਸਕਦੇ। ਜੇ ਇੱਥੇ ਪੰਜ ਹੁੰਦਾ ਤੇ ਉਨਤਾਲੀ ਦੇ ਬਾਅਦ ਚਾਲੀ ਕਰ ਦੇਣਾ ਸੀਗਾ, ਠੀਕ ਹੈ, ਨਿਕਟੀਕਰਨ ਕਰਨ ਲਈ। ਸੋ ਅਸੀਂ ਕੀ ਕਰਾਂਗੇ? ਸੋ ਗੇਂਦ ਦਾ ਪੁੰਜ ਬਰਾਬਰ ਤਿੰਨ ਸੌ ਪੰਤਾਲੀ ਪੁਆਇੰਟ ਤਿੰਨ ਨੌ ਗ੍ਰਾਮ ਲਗਭਗ। ਉਹਨਾਂ ਨੇ ਉਹਨਾਂ ਨੇ ਪੁੰਜ ਪੁੱਛਿਆ ਸੀਗਾ ਤੇ ਪੁੰਜ ਅਸੀਂ ਦੱਸ ਦਿੱਤਾ ਹੈ। ਤੇ ਪੁੰਜ ਪ੍ਰਾਪਤ ਕਰਨ ਦਾ ਕੀ ਤਰੀਕਾ ਹੈ? ਘਣਤਾ ਗੁਣਾ ਆਇਤਨ। ਆਇਤਨ ਅਸੀਂ ਕੱਢਦੇ ਪਏ ਹਾਂ, ਇਹ ਜਿਹੜਾ ਸਵਾਲ ਕਰਦੇ ਪਏ ਹਾਂ ਆਇਤਨ ਕੱਢਣ ਤੇ ਹੀ ਹੈਗੇ ਨੇ, ਤੇ ਇਹ ਘਣਤਾ ਸਾਨੂੰ ਇਹਨਾਂ ਨੇ ਦੇ ਦਿੱਤੀ ਸੀਗੀ। ਸੋ ਉਸ ਘਣਤਾ ਨੂੰ ਆਇਤਨ ਨਾਲ ਗੁਣਾ ਕਰਕੇ ਸਾਡੇ ਕੋਲ ਪੁੰਜ ਜਿਹੜਾ ਹੈ ਉਹ ਆ ਗਿਆ। ਸੋ ਐਸੀ ਪਿਆਰੇ ਵਿਦਿਆਰਥੀਓ ਤੁਹਾਡੇ ਸਵਾਲ ਗਿਆਰਾਂ ਪੁਆਇੰਟ ਚਾਰ ਅਭਿਆਸ ਦੇ ਪਹਿਲਾ, ਦੂਜਾ, ਤੀਜਾ। ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚਲੋ ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।